ਟਰੇਆਂ ਵਾਲੀਆਂ ਪਨੀਰੀਆਂ ਤਿਆਰ ਕਰਨ ਲਈ ਕਿਹੜੀ ਚੀਜ਼ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਕਮਰੇ ਨੂੰ ਜਾਂ ਕਿਸੇ ਜਗ੍ਹਾ ਨੂੰ ਗਰਮ ਕੀਤਾ ਪਨੀਰੀਆਂ ਤਿਆਰ ਕੀਤੀਆਂ ਜਾ ਸਕਦੀਆਂ ਕਿ ਨਹੀਂ ਕੀਤੀਆਂ ਜਾ ਸਕਦੀਆਂ। ਜਿਹੜੇ ਮਿੱਤਰ ਬੇਲੀ ਮੇਰੇ ਕਈ ਕਿਸਾਨ ਵੀਰ ਗਲਤੀਆਂ ਕਰਦੇ ਨੇ, ਉਹ ਵੀ ਸਾਰੀਆਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ ਵੀ ਗਲਤੀਆਂ ਕੋਸ਼ਿਸ਼ ਇਹ ਕਰੋ ਕਿ ਨਾ ਕਰੋ। ਮੈਂ ਸਾਰੀਆਂ ਵੀਡੀਓ ਪਿਛਲੇ ਸਾਲ 'ਚ ਵੀ ਬਣਾ ਕੇ ਪਾਈਆਂ, ਇਸ ਸਾਲ ਵੀ ਬਣਾ ਕੇ ਪਾਈਆਂ। ਸਟਰਕਚਰ ਕਿਵੇਂ ਬਣਾਉਣਾ ਜੀ, ਉਹਦੇ ਬਾਰੇ ਵੀ ਆਪਣੀਆਂ ਵੀਡੀਓ ਇੱਕ ਦਿਨ 'ਚ ਆ ਜਾਣਗੀਆਂ। ਪਰ ਬੇਸਿਕ ਰੂਲ ਹੈ ਜਿਹੜਾ ਮੀਡੀਆ ਜਿਹੜਾ ਹੈ ਜੀ, ਮੀਡੀਆ ਬੇਸਿਕ ਰੂਲ ਹੈ, ਉਹਦੇ ਬਾਰੇ ਵੀਡੀਓ ਆਪਣੀ ਆਲਰੇਡੀ ਆ ਚੁੱਕੀ ਹੈ ਕਿ ਟਰੇਆਂ ਵਾਲੀਆਂ ਪਨੀਰੀਆਂ ਤਿਆਰ ਕਰਨ ਲਈ ਮੀਡੀਆ ਕਿਵੇਂ, ਕਿਹੜਾ ਤੇ ਕਿਵੇਂ ਬਣਾਉਣਾ। ਹੁਣ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਟਰੇਆਂ ਵਾਲੀਆਂ ਪਨੀਰੀਆਂ ਨੂੰ ਤਿਆਰ ਕਰਨ ਲਈ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਮੀਡੀਆ ਤੋਂ ਬਾਅਦ ਜਦੋਂ ਅਸੀਂ ਬੀਜ ਲਾਤਾ, ਬੀਜ ਲਾ ਕੇ ਟਰੇਆਂ ਵਾਲੀਆਂ ਪਨੀਰੀਆਂ ਨੂੰ ਜੇ ਤੁਸੀਂ ਇਨਡੋਰ ਕਮਰੇ ਦੇ ਅੰਦਰ ਰੱਖਣਾ ਹੈ ਤਾਂ ਸਿਰਫ ਓਨਾ ਚਿਰ ਰੱਖਣਾ ਜਿੰਨਾ ਚਿਰ ਤੱਕ ਬੂਟਾ ਉੱਗਣਾ ਸ਼ੁਰੂ ਨਹੀਂ ਹੁੰਦਾ। ਇੱਧਰ ਤੁਸੀਂ ਆਓ, ਮੈਂ ਦਿਖਾਵਾਂ। ਜਦੋਂ ਬੂਟਾ ਇਸ ਤਰੀਕੇ ਦਾ ਇੰਨਾ ਕੁ ਉੱਗ ਜੇ, ਇੰਨਾ ਕੁ ਉੱਗ ਜੇ, ਉਸੇ ਟਾਈਮ ਤੇ ਇਹਨੂੰ ਤੁਸੀਂ ਬਾਹਰ ਕੱਢ ਦੇਣਾ। ਉਸੇ ਟਾਈਮ ਤੇ ਤੁਸੀਂ ਪਲਾਂਟ ਨੂੰ ਇੱਥੋਂ ਬਾਹਰ ਕੱਢ ਦੇਣਾ। ਜੇ ਤੁਸੀਂ ਪਲਾਂਟ ਨੂੰ ਇਹਦੇ ਅੰਦਰ ਰੱਖ ਲਿਆ, ਇਹਦੇ ਅੰਦਰ ਹੀਟ ਬਹੁਤ ਜ਼ਿਆਦੀ ਹੈ, ਲਾਈਟ ਬਹੁਤ ਜ਼ਿਆਦੀ, ਜਿਹੜਾ ਵੀ ਤੁਹਾਡਾ ਸੈਟਅਪ ਹੈ ਨਾ, ਤਾਂ ਜਾਂ ਤੇ ਉੱਥੇ ਪੂਰੇ ਇਨਡੋਰ ਕਮਰੇ ਦੇ ਅੰਦਰ ਦੇ ਮੈਂ ਗੱਲ ਕਰ ਰਿਹਾ, ਜੇ ਤੁਸੀਂ ਬਾਹਰ ਕਰ ਲਿਓ ਕਿਤੇ ਸੂਰਜ ਦੀ ਰੋਸ਼ਨੀ ਆਉਂਦੀ ਹੈ, ਫਿਰ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਉਹਨੂੰ ਤੁਸੀਂ ਉਸੇ ਟਾਈਮ ਤੇ ਬਾਹਰ ਕੱਢਣਾ, ਨਹੀਂ ਤਾਂ ਤੁਹਾਡੇ ਪਲਾਂਟ ਆ ਜਿਹੜੇ ਲੰਬੇ ਹੋਣਗੇ, ਲੰਬੇ ਹੋ ਕੇ ਪਲਾਂਟ ਡਿੱਗਣੇ ਸ਼ੁਰੂ ਹੋ ਜਾਣਗੇ, ਕਿਉਂਕਿ ਸੂਰਜ ਦੀ ਰੋਸ਼ਨੀ ਪਰ ਸਕੁਏਅਰ ਫੁੱਟ ਤੇ ਹਜ਼ਾਰਾਂ ਵਾਟ ਡਿੱਗਦੀ ਹੈ ਜੀ। ਅਸੀਂ ਆਰਟੀਫਿਸ਼ੀਅਲ ਤਰੀਕੇ ਨਾਲ ਜਿੰਨੀ ਮਰਜ਼ੀ ਲਾਈਟ ਦੇ ਲਈਏ, ਅਸੀਂ ਉਹਦੀ ਪੂਰਤੀ ਨਹੀਂ ਕਰ ਸਕਦੇ। ਚਾਰ ਚੀਜ਼ਾਂ ਦਾ ਤੁਸੀਂ ਮੁੱਖ ਤੌਰ ਤੇ ਧਿਆਨ ਰੱਖਣਾ ਹੁੰਦਾ। ਪਹਿਲੀ ਗੱਲ ਟੈਂਪਰੇਚਰ ਤੁਸੀਂ ਦੇਖ ਲਓ, ਇਨਡੋਰ ਟੈਂਪਰੇਚਰ 28.5 ਚੱਲ ਰਿਹਾ ਜੀ। ਅਸੀਂ ਹੀਟ ਬੰਦ ਕੀਤੀ ਹੋਈ ਸੀ, ਅਸੀਂ ਹੀਟ ਹੁਣੇ ਚਲਾਈ ਹੈ, ਹੁਣੇ ਹੀਟ ਅਸੀਂ ਔਨ ਕੀਤੀ ਕਿਉਂਕਿ ਸਾਡਾ ਚੈਂਬਰ ਬਿਲਕੁਲ ਲਗਭਗ ਖਾਲੀ ਦੇ ਬਰਾਬਰ ਹੈ, ਤਾਂ ਹੁਣ ਹੀ ਹੀਟ ਅਸੀਂ ਔਨ ਕੀਤੀ, ਨਵਾਂ ਮਟੀਰੀਅਲ ਫਿਲ ਕਰ ਰਹੇ ਹਾਂ। ਪਹਿਲੀ ਗੱਲ ਕਿ ਟੈਂਪਰੇਚਰ 30 ਡਿਗਰੀ ਦੇ ਕਰੀਬ ਹੋਵੇ। ਦੂਜੀ ਗੱਲ ਮੀਡੀਆ ਜਿਹੜਾ ਉਹ ਹਵਾ ਦਾ ਤੁਸੀਂ ਧਿਆਨ ਰੱਖਣਾ ਹੈ। ਨੰਬਰ 3 ਹਿਊਮਿਡਿਟੀ, ਜਿਹੜੀ ਕਹਿੰਦੇ ਹੁਮਸ ਭੜਾਸ ਦਾ ਤੁਸੀਂ ਧਿਆਨ ਰੱਖਣਾ ਤੇ ਮੋਇਸਚਰ ਦਾ ਧਿਆਨ ਰੱਖਣਾ। ਜਦੋਂ ਤੁਸੀਂ ਕਿਸੇ ਹੀਟਰ ਦੇ ਅੱਗੇ ਪਨੀਰੀਆਂ ਰੱਖ ਦਿੰਦੇ ਹੋ ਜਾਂ ਲਾਈਟ ਦੇ ਅੱਗੇ ਪਨੀਰੀਆਂ ਰੱਖ ਦਿੰਦੇ ਹੋ, ਹੈ ਨਾ, ਤਾਂ ਉਸ ਟਾਈਮ ਤੇ ਵੀ ਸਮੱਸਿਆ ਆਉਣੀ ਸ਼ੁਰੂ ਹੁੰਦੀ ਹੈ। ਉਹਦਾ ਕਾਰਨ ਇੱਕ ਇਹ ਹੈ ਕਿ ਜਦੋਂ ਅਸੀਂ ਇਹ ਮੈਂ ਆਪਣੇ ਇਸ ਰੂਮ ਦੀ ਗੱਲ ਕਰਦਾ ਕਿ ਜਦੋਂ ਅਸੀਂ ਇਹਦੇ ਅੰਦਰ ਹੈ ਜਿਹੜਾ ਹੀਟ ਵੱਧਦੀ ਹੈ ਤਾਂ ਹਿਊਮਿਡਿਟੀ ਘਟਦੀ ਹੈ। ਹਿਊਮਿਡਿਟੀ ਤੋਂ ਬਿਨਾਂ ਬੂਟੇ ਨਹੀਂ ਉੱਗਦੇ, ਹਿਊਮਿਡਿਟੀ ਹੁਮਸ ਭੜਾਸ ਨੂੰ ਕਹਿ ਦਿੰਦੇ ਨੇ। ਤੇ ਉਹ ਤੋਂ ਬਚਾਅ ਦੇ ਲਈ ਤੁਸੀਂ ਜਦੋਂ ਵੀ ਟਰੇਆਂ ਵਾਲੀ ਪਨੀਰੀ ਤਿਆਰ ਕਰਨੀ ਹੈ, ਜੇ ਤੁਸੀਂ ਉਹ 'ਚ ਬਲਬ ਲਾਉਣੇ ਆ, ਹੀਟਰ ਲਾਉਣਾ, ਹੀਟ ਲਾਉਣੀ ਹੈ, ਜਿੰਨੇ ਦਿਨ ਤੱਕ ਤੁਹਾਡੇ ਬੂਟੇ ਉਹ ਉੱਗਦੇ ਨਹੀਂ, ਪਲਾਂਟ ਜਰਮੀਨੇਟ ਨਹੀਂ ਹੁੰਦਾ, ਓਨੇ ਦਿਨ ਤੱਕ ਤੁਸੀਂ ਇਸ ਤਰੀਕੇ ਦੇ ਨਾਲ ਇੱਧਰ ਦੇਖੋ, ਬਿਲਕੁਲ ਟਰੇਆਂ ਦੇ ਨਾਲ ਜੋੜ ਕੇ ਤੇ ਲਿਫਾਫਾ ਪਾ ਦੇਣਾ। ਇਹ ਕੀ ਕਰੂਗਾ ਕਿ ਤੁਹਾਡੀ ਜਿਹੜਾ ਭੜਾਸ ਹੈ, ਪਾਣੀ ਜਿਹੜਾ ਇਹ ਇਵੈਪੋਰੇਟ ਨਹੀਂ ਹੋਊਗਾ, ਇਹ ਚੋਂ ਪਾਣੀ ਜਿਹੜਾ ਉੱਡੂਗਾ ਨਹੀਂ। ਪਾਣੀ ਇਹਨਾਂ ਟਰੇਆਂ ਦੇ ਅੰਦਰ ਲਿਫਾਫਾ ਇਹਨੂੰ ਜ਼ਬਤ ਕਰਕੇ ਰੱਖੂਗਾ ਤੇ ਤੁਹਾਡੀ ਹਿਊਮਿਡਿਟੀ ਜਿਹੜੀ ਮੇਨਟੇਨ ਰਹੂਗੀ, ਕਿਉਂਕਿ ਜਦੋਂ ਹੀਟ ਵੱਧ ਗਈ ਤਾਂ ਹਿਊਮਿਡਿਟੀ ਘਟ ਜਾਣੀ ਹੈ। ਇਹ ਫਾਰਮੂਲਾ ਤੁਸੀਂ ਵਰਤੋ ਜਦੋਂ ਤੁਸੀਂ ਟਰੇਆਂ ਵਾਲੀਆਂ ਪਨੀਰੀਆਂ ਤਿਆਰ ਕਰਨੀਆਂ। ਟੈਂਪਰੇਚਰ ਕੋਸ਼ਿਸ਼ ਕਰੋ 30 ਡਿਗਰੀ ਦੇ ਕਰੀਬ ਹੋਵੇ। ਇਹੋ ਜਿਹਾ ਥਰਮਾਮੀਟਰ ਜਿਹਾ ਇੱਕ ਮੰਗਾ ਲਓ, ਉਹ ਲਗਭਗ 200-250 ਰੁਪਏ ਦੀ ਰੇਂਜ 'ਚ ਤੁਹਾਨੂੰ ਬਾਜ਼ਾਰ 'ਚੋਂ ਮਿਲ ਜੂਗਾ, ਟੰਗ ਲਓ। 30 ਡਿਗਰੀ ਟੈਂਪਰੇਚਰ ਦੇ ਨੇੜੇ ਦੇਖੋ ਟੈਂਪਰੇਚਰ ਇਸ ਟਾਈਮ ਤੇ ਚੱਲ ਰਿਹਾ ਇੱਥੇ ਇਹਦੇ ਅੰਦਰ ਸਾਡੇ ਰੂਮ ਦੇ। ਬਾਹਰ ਦਾ ਟੈਂਪਰੇਚਰ ਜਿਹੜਾ 14 ਡਿਗਰੀ ਚੱਲ ਰਿਹਾ ਜੀ।
ਤੇ 30, 32 ਜਾਂ 35 ਡਿਗਰੀ ਤੇ ਸਾਡਾ ਆਟੋ ਕੱਟ ਸਾਰਾ ਸਿਸਟਮ ਹੋ ਜਾਂਦਾ। 25 ਤੋਂ 35 ਤੇ ਸਾਡਾ ਸਿਸਟਮ ਜਿਹੜਾ ਸਾਡਾ ਸਰਕੂਲੇਟ ਕਰਦਾ ਰਹਿੰਦਾ। ਤੇ ਇਹ ਤੁਸੀਂ ਛੋਟਾ ਸਟਰਕਚਰ ਜੇ ਬਣਾਉਣਾ, ਉਹਦੇ ਬਾਰੇ ਆਪਣੀ ਵੀਡੀਓ ਇਸ ਤੋਂ ਬਾਅਦ ਆ ਜਾਊਗੀ ਕਿ ਕਿਹੜੇ ਤਰੀਕੇ ਨਾਲ ਤੁਸੀਂ ਛੋਟਾ ਸਟਰਕਚਰ ਬਣਾ ਕੇ ਪਨੀਰੀਆਂ ਤਿਆਰ ਕਰ ਸਕਦੇ ਹੋ। ਉਹ 'ਚ ਤੁਸੀਂ 100 ਵਾਟ ਵਾਲੇ ਬਲਬ ਵੀ ਲਾ ਲਓ, 1000 ਵਾਟ ਵਾਲੀਆਂ ਲਾਈਟਾਂ ਲਾ ਲਓ, 200 ਵਾਟ ਦੇ ਬਲਬ, ਜੋ ਮਰਜ਼ੀ ਲਾ ਲਓ, ਹੈ ਨਾ। ਪਰ ਕੋਸ਼ਿਸ਼ ਇਹ ਕਰੋ ਕਿ 1000 ਵਾਟ ਵਾਲੀਆਂ ਲਾਈਟਾਂ ਜਾਂ ਬਲੋਰ ਨਾ ਲਾਓ, ਕਿਉਂਕਿ ਤੁਹਾਨੂੰ ਬਾਅਦ 'ਚ ਹਿਊਮਿਡਿਟੀ ਜਾਂ ਪਾਣੀ ਮੇਨਟੇਨ ਕਰਨਾ ਜਿਹੜਾ ਔਖਾ ਹੋ ਜਾਊਗਾ, ਉਹਦੀਆਂ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜੇ ਤੁਸੀਂ ਬਲੋਅਰ ਲਾਉਣੇ ਆ ਜਾਂ ਵੱਡੀਆਂ ਲਾਈਟਾਂ ਲਾਉਣੀਆਂ, ਤਾਂ ਫਿਰ ਇਸ ਤਰੀਕੇ ਨਾਲ ਆਪਣੇ ਜਿਹੜੀ ਸਾਰੀ ਨਰਸਰੀ ਆ, ਤੁਸੀਂ ਟਰੇਆਂ ਰੱਖ ਕੇ ਪਹਿਲਾਂ ਹੇਠਾਂ ਇਸ ਤਰੀਕੇ ਨਾਲ ਉਹਨੂੰ ਕਵਰ ਕਰ ਲੈਣਾ ਤੇ ਉਸ ਤੋਂ ਉੱਪਰ ਜਿਹੜਾ ਵੱਡਾ ਸੈਟਅਪ, ਉਸ ਤੋਂ ਉੱਪਰ ਵੱਡੀ ਤਰਪਾਲ ਪਾ ਕੇ ਉੱਤੋਂ ਹਾਈਟ 3-4 ਫੁੱਟ ਰੱਖ ਕੇ ਉੱਥੇ ਤੁਸੀਂ ਜਿਹੜੀ ਵੀ ਹੀਟ ਦੇਣੀ ਆ, ਹੀਟ ਦੇ ਕੇ ਪਨੀਰੀ ਤੁਸੀਂ ਉਗਾ ਸਕਦੇ ਹੋ। ਜਦੋਂ ਤੁਹਾਡੀ ਪਨੀਰੀ ਉੱਗ ਜੇ, ਜੇ ਇਸ ਟਾਈਮ 'ਤੇ ਉੱਗ ਜੇ, ਰਾਤ ਉੱਗਦੀ ਹੈ ਤਾਂ ਰਾਤ ਨੂੰ ਵੀ ਇਹ ਲਿਫਾਫਾ ਲਾਹੁਣਾ, ਦਿਨੇ ਉੱਗਦੀ ਤਾਂ ਦਿਨੇ ਇਹ ਲਿਫਾਫਾ ਲਾਹੁਣਾ ਤੇ ਲਾਹ ਕੇ ਤੇ ਹੀਟ ਘੱਟ ਕਰ ਦੇਣੀ ਹੈ, ਹੀਟ ਘਟਾ ਦੇਣੀ ਹੈ। ਫਿਰ ਉੱਥੇ ਲਗਭਗ ਤੁਸੀਂ 20 ਡਿਗਰੀ ਟੈਂਪਰੇਚਰ ਦੇ ਲਾਗੇ ਨੇੜੇ ਤੇੜੇ ਮੇਨਟੇਨ ਕਰ ਲਓ, ਉਹਦੇ ਨਾਲ ਤੁਹਾਡੀ ਗਰੋਥ ਚੰਗੀ ਹੋ ਜਾਊਗੀ। ਜੇ ਤੁਸੀਂ ਹੀਟ ਵਧੀ ਰਹਿਣ ਦਿੱਤੀ ਤਾਂ ਫਿਰ ਵੀ ਤੁਹਾਡੇ ਬੂਟੇ ਜਿਹੜੇ ਓਵਰ ਗਰੋਥ ਕਰਨਗੇ। ਓਵਰ ਗਰੋਥ ਦਾ ਵੀ ਨੁਕਸਾਨ ਹੈ, ਜੇ ਬੂਟੇ ਓਵਰ ਗਰੋਥ ਕਰ ਰਹੇ ਆ ਤਾਂ ਜੜ੍ਹਾਂ ਦੀ ਗਰੋਥ ਘੱਟ ਹੁੰਦੀ ਹੈ। ਇਹ ਚੀਜ਼ਾਂ ਦਾ ਸਾਰੀਆਂ ਤੁਸੀਂ ਧਿਆਨ ਰੱਖਿਓ। ਪਨੀਰੀਆਂ ਬਾਰੇ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ। ਇਹਦੇ ਸੰਬੰਧ 'ਚ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਡੇ ਨਾਲ ਤੁਸੀਂ ਕਮੈਂਟਾਂ ਦੇ ਰੂਪ ਸਾਂਝੀ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਸਬਜ਼ੀਆਂ ਦੀ ਪਨੀਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡਾ ਨੰਬਰ ਸਾਡਾ ਸਕਰੀਨ ਦੇ ਉੱਤੇ ਆ ਰਿਹਾ, ਤੁਸੀਂ ਕਾਲ ਕਰਕੇ ਸਾਡੇ ਕੋਲ ਆਪਣੀਆਂ ਪਨੀਰੀਆਂ ਜਿਹੜੀਆਂ ਐਡਵਾਂਸ ਦੇ ਵਿੱਚ ਬੁੱਕ ਵੀ ਕਰਵਾ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।